ਬੀਤੇ ਦਿਨੀਂ ਸੁੱਖਣ ਵਾਲਾ ਕਤਲ ਕਾਂਡ ਮਾਮਲੇ ਨਾਲ ਸੰਬੰਧਿਤ ਇੱਕ ਸਹਿਬਾਂ ਅਤੇ ਦੋ ਮਿਰਜ਼ਿਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ ਜੇਲ੍ਹ ਵਿੱਚ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH ਆ। ਬੀਤੇ ਦਿਨੀਂ ਸੁੱਖਣ ਵਾਲਾ ਕਤਲ ਕਾਂਡ ਮਾਮਲੇ ਨਾਲ ਸੰਬੰਧਿਤ ਇੱਕ ਸਹਿਬਾਂ ਅਤੇ ਦੋ ਮਿਰਜ਼ਿਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ ਜੇਲ੍ਹ ਵਿੱਚ। ਦੱਸਿਆ ਜਾਂਦਾ ਹੈ ਕਿ ਕਾਨੂੰਨੀ ਮਾਹਿਰਾਂ ਵੱਲੋਂ ਇਸ ਘਟਨਾਕ੍ਰਮ ਦੇ ਸਬੰਧ ਵਿੱਚ ਦੋ ਜ਼ਿਲ੍ਹਿਆਂ ਦੇ ਐਸਐਸਪੀ ਬਠਿੰਡਾ ਅਤੇ ਫਰੀਦਕੋਟ ਦੇ ਪੁਲਿਸ ਪ੍ਰਸ਼ਾਸਨ ਨੂੰ ਅਤੇ ਉੱਚ ਅਧਿਕਾਰੀਆਂ ਨੂੰ ਇਹ ਵੀ ਗੁਹਾਰ ਲਾਈ ਕਿ ਇਸ ਕਤਲਕਾਂਡ ਮਾਮਲੇ ਦੀਆਂ ਤਾਰਾਂ ਜਿਹੜੀਆਂ ਉਹ ਡਰੱਗ ਨਾਲ ਜੁੜਦੀਆਂ ਹਨ। ਦੂਸਰੇ ਪਾਸੇ ਸਹਿਬਾਂ ਦੇ, ਯਾਨੀ ਕਿ ਸਹਿਬਾਂ ਦੇ ਪਰਿਵਾਰ ਵੱਲੋਂ ਵੀ ਕਾਨੂੰਨੀ ਮਦਦ ਕਰਨ ਤੋਂ ਦਿੱਤਾ ਜਵਾਬ। ਵੇਖਣਾ ਇਹ ਜ਼ਰੂਰੀ ਹੈ ਕਿ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕਿੰਨੀ ਕੁ ਬਰੀਕੀ ਨਾਲ ਜਿਹੜੀ ਇਸ ਕਤਲਕਾਂਡ ਦੀ ਜਾਂ ਡਰੱਗ ਮਾਫੀਏ ਨਾਲ ਜੁੜੀਆਂ ਗੱਲਾਂ ਚੱਲ ਰਹੀਆਂ, ਉਹਦੇ ਸਬੰਧ 'ਚ ਕਿੰਨੀ ਕੁ ਘੋਖ ਕੀਤੀ ਜਾਂਦੀ ਹੈ ਜਾਂ ਨਹੀਂ। ਧੰਨਵਾਦ, ਸਤਿ ਸ੍ਰੀ ਅਕਾਲ।